ਇੱਕ ਪਿੰਡ ਵਿੱਚ ਇੱਕ ਮੁੰਡਾ ਤੇ ਉਸ ਦੀ ਮਾਂ ਰਹਿੰਦੇ ਸਨ। ਉਸ ਦਾ ਮੁੰਡਾ ਵਿਆਹਿਆ ਗਿਆ ਤੇ ਉਸ ਦੀ ਨੂੰਹ ਆ ਗਈ। ਮੁੰਡੇ ਦੀ ਮਾਂ ਹਰ ਰੋਜ਼ ਪਾਠ ਕਰਦੀ ਹੁੰਦੀ ਸੀ ਤੇ ਤੁਲਸੀ ਦੇ ਬੂਟੇ ਨੂੰ ਪਾਣੀ ਦਿਆ ਕਰਦੀ ਸੀ। ਘਰ ਵਿੱਚ ਲੜਾਈ ਝਗੜਾ ਹਰ ਰੋਜ਼ ਹੁੰਦਾ ਰਹਿੰਦਾ ਸੀ। ਉਸ ਦੀ ਨੂੰਹ ਨੇ ਆਪਣੇ ਪਤੀ ਨੂੰ ਕਿਹਾ ਕਿ ਇਹ ਹਰ ਰੋਜ਼ ਬੁੜਬੁੜ ਕਰਦੀ ਰਹਿੰਦੀ ਹੈ, ਇਸ ਨੂੰ ਕਿਤੇ ਛੱਡ ਆਵੀਂ। ਇੱਕ ਦਿਨ ਮੁੰਡੇ ਨੇ ਆਪਣੀ ਮਾਂ ਨੂੰ ਕਿਹਾ ਕਿ ਚੱਲ ਮਾਂ, ਤੈਨੂੰ ਨਾਨਕੀਂ ਮਿਲਾ ਲਿਆਵਾਂ। ਮੁੰਡੇ ਦੀ ਮਾਂ ਨੇ ਆਪਣੀ ਨੂੰਹ ਨੂੰ ਪਿੰਨੀਆਂ ਵੱਟਣ ਲਈ ਕਿਹਾ ਤਾਂ ਉਸ ਨੇ ਉਸ ਨੂੰ ਸੁਆਹ ਦੀਆਂ ਪਿੰਨੀਆਂ ਵੱਟ ਦਿੱਤੀਆਂ। ਉਹ ਚੱਲ ਪਈ। ਮੁੰਡੇ ਦੀ ਮਾਂ ਨੇ ਤੁਲਸੀ ਦਾ ਬੂਟਾ ਪੁੱਟ ਕੇ ਹੱਥ ਵਿੱਚ ਫੜ ਲਿਆ। ਮੁੰਡੇ ਨੇ ਕਾਫ਼ੀ ਦੂਰ ਜਾ ਕੇ ਰਾਹ ਵਿੱਚ ਆਪਣੀ ਮਾਂ ਨੂੰ ਕਿਹਾ, ਮਾਂ, ਤੂੰ ਜ਼ਰਾ ਇੱਥੇ ਬੈਠ, ਮੈਂ ਬਾਹਰ ਜਾ ਆਵਾਂ। ਮੁੰਡੇ ਦੀ ਮਾਂ ਨੇ ਉੱਤਰ ਦਿੱਤਾ, ਮੈਨੂੰ ਪਤਾ ਹੈ ਕਿ ਤੂੰ ਮੈਨੂੰ ਛੱਡ ਜਾਣਾ ਹੈ। ਉਹ ਸਲਵਾੜ ਵਾਲਿਆਂ ਤੋਂ ਦਾਤਰੀ ਫੜ ਕੇ ਸਲਵਾੜ ਵੱਢ ਲਿਆ ਤੇ ਮੈਨੂੰ ਝੁੱਗੀ ਪਾ ਦੇ। ਉਸ ਨੇ ਆਪਣੀ ਮਾਂ ਨੂੰ ਝੁੱਗੀ ਪਾ ਦਿੱਤੀ ਤੇ ਪਿੰਡ ਨੂੰ ਮੁੜ ਆਇਆ। ਜੰਗਲ ਵਿੱਚ ਪਾਣੀ ਨਹੀਂ ਸੀ। ਮੁੰਡੇ ਦੀ ਮਾਂ ਨੇ ਤੁਲਸੀ ਦਾ ਬੂਟਾ ਆਪਣੀ ਝੁੱਗੀ ਕੋਲ ਲਾ ਦਿੱਤਾ। ਜਦੋਂ ਸਵੇਰੇ ਉੱਠ ਕੇ ਪਾਠ ਕੀਤਾ ਤਾਂ ਅੰਦਰੋਂ ਆਵਾਜ਼ ਆਈ, ਖਿੜਖੜੀ ਖੜਕਾਈ, ਬੁੱਢੀ ਨੇ ਪਿੰਨੀ ਖਾਧੀ ਖਾਈ। ਭਗਵਾਨ ਨੇ ਬੁੱਢੀ ਤੋਂ ਪਿੰਨੀ ਮੰਗੀ ਤਾਂ ਬੁੱਢੀ ਨੇ ਪਿੰਨੀ ਦੇ ਦਿੱਤੀ। ਭਗਵਾਨ ਇਸ ਤਰ੍ਹਾਂ ਤਿੰਨ ਵਾਰ ਆਏ ਤਾਂ ਬੁੱਢੀ ਨੇ ਤਿੰਨੇ ਵਾਰ ਪਿੰਨੀ ਦੇ ਦਿੱਤੀ। ਭਗਵਾਨ ਨੇ ਬੁੱਢੀ ਨੂੰ ਕਿਹਾ ਕਿ ਮੰਗ ਜੋ ਕੁਝ ਮੰਗਦੀ ਐਂ। ਤਾਂ ਬੁੱਢੀ ਨੇ ਕਿਹਾ, ਬਾਰਾਂ ਵਰ੍ਹਿਆਂ ਦੀ ਮੈਂ ਹੋ ਜਾਵਾਂ ਤੇ ਸੋਨੇ ਦੀ ਮੇਰੀ ਲੰਕਾ ਬਣ ਜਾਵੇ। ਭਗਵਾਨ ਨੇ ਕਿਹਾ, ਮੀਟ ਅੱਖਾਂ। ਤਾਂ ਬੁੱਢੀ ਨੇ ਅੱਖਾਂ ਮੀਟ ਲਈਆਂ। ਬਾਰਾਂ ਵਰ੍ਹਿਆਂ ਦੀ ਉਹ ਹੋ ਗਈ ਤੇ ਸੋਨੇ ਦੀ ਉਸ ਦੀ ਲੰਕਾ ਬਣ ਗਈ। ਤੁਲਸੀ ਦੇ ਬੂਟੇ ਨੂੰ ਪਾਣੀ ਪਾਉਣ ਲਈ ਤਲਾਅ ਬਣ ਗਿਆ। ਮੁੰਡਾ ਆਪਣੀ ਮਾਂ ਨੂੰ ਵੇਖਣ ਆਇਆ। ਉਹ ਇਹ ਵੇਖ ਕੇ ਬੜਾ ਹੈਰਾਨ ਹੋ ਗਿਆ ਕਿ ਉੱਥੇ ਜਿਹੜੀ ਉਸ ਦੀ ਮਾਂ ਸੀ, ਬਾਰਾਂ ਵਰ੍ਹਿਆਂ ਦੀ ਹੋ ਗਈ ਸੀ ਤੇ ਉਸ ਨੇ ਆਪਣੇ ਪੁੱਤਰ ਨੂੰ ਆਉਂਦਿਆਂ ਹੀ ਪਛਾਣ ਲਿਆ, ਪਰ ਮੁੰਡੇ ਨੂੰ ਹਾਲਾਂ ਸ਼ੱਕ ਸੀ। ਜਦੋਂ ਉਸ ਬਾਰਾਂ ਸਾਲਾਂ ਦੀ ਕੁੜੀ ਨੇ ਕਾਫ਼ੀ ਕੁਝ ਦੱਸਿਆ ਤੇ ਸਾਰੀ ਕਹਾਣੀ ਸੁਣਾਈ ਕਿ ਕਿਵੇਂ ਉਹ ਬੁੱਢੀ ਤੋਂ ਬੱਚੀ ਬਣ ਗਈ ਹੈ ਤੇ ਸਾਰਾ ਕੁਝ ਉਸ ਨੂੰ ਕਿਵੇਂ ਮਿਲ ਗਿਆ, ਤਾਂ ਜਾ ਕੇ ਮੁੰਡੇ ਨੂੰ ਯਕੀਨ ਆਇਆ। ਮਾਂ ਨੇ ਮੁੰਡੇ ਦੀ ਚੰਗੀ ਸੇਵਾ ਕੀਤੀ, ਲੱਗੇ ਲਗਾਏ ਮਠਿਆਈਆਂ ਦੇ ਥਾਲ ਅੱਗੇ ਰੱਖੇ, ਬਹੁਤ ਸਾਰਾ ਧਨ ਖਰਚਣ ਨੂੰ ਤੇ ਨਾਲ ਲਿਜਾਣ ਲਈ ਵੀ ਦਿੱਤਾ ਤੇ ਆਖਿਆ, ਤੂੰ ਤਾਂ ਮੈਨੂੰ ਇੱਥੇ ਉਜਾੜ ਵਿੱਚ ਛੱਡ ਗਿਆ ਸੀ, ਪਰ ਮੈਨੂੰ ਪਰਮਾਤਮਾ ਨੇ ਸਭ ਕੁਝ ਦੇ ਦਿੱਤਾ ਹੈ। ਮੁੰਡਾ ਪਿੰਡ ਨੂੰ ਵਾਪਸ ਚਲਾ ਗਿਆ ਤੇ ਆਪਣੀ ਪਤਨੀ ਨੂੰ ਸਾਗੋ ਗੱਲ ਜਾ ਦੱਸੀ। ਪਤਨੀ ਖੁਸ਼ ਹੋਣ ਦੀ ਬਜਾਏ ਸਗੋਂ ਹੋਰ ਗੁੱਸੇ ਵਿੱਚ ਆਈ ਤੇ ਕਹਿਣ ਲੱਗੀ, ਹੁਣ ਮੈਂ ਤਾਂ ਜਿਊਂਦੀ ਹਾਂ ਜੇਕਰ ਤੂੰ ਮੇਰੀ ਮਾਂ ਨੂੰ ਵੀ ਉੱਥੇ ਹੀ ਛੱਡ ਆਵੇਂ। ਮੁੰਡਾ ਆਪਣੀ ਸੱਸ ਨੂੰ ਵੀ ਨਾਲ ਹੀ ਲੈ ਗਿਆ। ਮੁੰਡੇ ਦੀ ਪਤਨੀ ਨੇ ਉਸ ਨੂੰ ਚੰਗੇ ਘਿਓ ਦੀਆਂ ਬੜੀਆਂ ਸੁਆਦੀ ਪਿੰਨੀਆਂ ਬਣਾ ਕੇ ਦਿੱਤੀਆਂ। ਉੱਥੇ ਜਾ ਕੇ ਮੁੰਡੇ ਨੇ ਆਪਣੀ ਸੱਸ ਨੂੰ ਵੀ ਇੱਕ ਝੁੱਗੀ ਪਾ ਦਿੱਤੀ ਤੇ ਵਾਪਸ ਆ ਗਿਆ। ਜਦੋਂ ਮਾਈ ਸਵੇਰੇ ਉੱਠੀ ਤਾਂ ਅੰਦਰੋਂ ਭਗਵਾਨ ਆਏ ਤੇ ਕਹਿਣ ਲੱਗੇ, ਖਿੜਕੜੀ ਖੜਕਾਈ, ਬੁੱਢੀ ਪਿੰਨੀ ਕਾਹਦੀ ਖਾਈ? ਤਾਂ ਉਹ ਕਹਿਣ ਲੱਗੀ ਕਿ ਮੈਂ ਅਜੇ ਖਾਣ ਲੱਗੀ ਨਹੀਂ, ਘਰ ਮੰਗਤੇ ਪਹਿਲਾਂ ਹੀ ਬੂਹੇ ਅੱਗੇ ਖੜ੍ਹੇ ਹਨ। ਭਗਵਾਨ ਸੰਤ ਰੂਪ ਧਾਰ ਕੇ ਤਿੰਨ ਵਾਰੀ ਆਏ। ਤਿੰਨੇ ਵਾਰੀ ਉਸ ਬੁੱਢੀ ਨੇ ਇਹੋ ਹੀ ਉੱਤਰ ਦਿੱਤਾ। ਭਗਵਾਨ ਨੇ ਕਿਹਾ, ਮੰਗ ਜੋ ਮੰਗਦੀ ਐ। ਬੁੱਢੀ ਲਾਲਚ ਵਿੱਚ ਆ ਗਈ ਤੇ ਕਹਿਣ ਲੱਗੀ, ਮੈਂ ਬਾਰਾਂ ਵਰ੍ਹਿਆਂ ਦੀ ਹੋ ਜਾਵਾਂ ਤੇ ਮੇਰੀ ਸੋਨੇ ਦੀ ਲੰਕਾ ਬਣ ਜਾਵੇ। ਮਹਾਰਾਜ ਨੇ ਕਿਹਾ, ਫੇਰ ਮੀਟ ਅੱਖਾਂ। ਬੁੱਢੀ ਨੇ ਅੱਖਾਂ ਮੀਟੀਆਂ, ਜਦੋਂ ਅੱਖਾਂ ਖੁੱਲ੍ਹੀਆਂ ਤਾਂ ਉਹ ਸੂਰਨੀ ਬਣ ਗਈ ਤੇ ਗੰਦ ਵਿੱਚ ਚਰਨ ਲੱਗੀ। ਕੁਝ ਚਿਰ ਬਾਅਦ ਮੁੰਡਾ ਆਪਣੀ ਸੱਸ ਨੂੰ ਵੇਖਣ ਆਇਆ ਤਾਂ ਝੁੱਗੀ ਦੇ ਅੰਦਰ ਤੇ ਬਾਹਰ ਗੰਦ ਹੀ ਗੰਦ ਸੀ। ਉੱਥੇ ਉਸ ਦੀ ਸੱਸ ਹੈ ਹੈ ਹੀ ਨਹੀਂ ਸੀ, ਕੇਵਲ ਸੂਰਨੀ ਸੀ ਜੋ ਗੰਦ ਵਿੱਚ ਮੂੰਹ ਮਾਰ ਰਹੀ ਸੀ। ਸਾਰਾ ਕੁਝ ਵੇਖ ਕੇ ਉਸਨੇ ਆਪਣੀ ਮਾਂ ਨੂੰ ਪੁੱਛਿਆ ਕਿ ਮੇਰੀ ਸੱਸ ਕਿੱਥੇ ਗਈ? ਮਾਂ ਨੇ ਕਿਹਾ, ਪੁੱਤਰ, ਠਹਿਰ ਤਾਂ ਸਹੀ, ਪਹਿਲਾਂ ਰੋਟੀ ਪਾਣੀ ਤਾਂ ਕਰ ਲੈ, ਫਿਰ ਦੱਸਦੀ ਹਾਂ। ਉਸ ਰੋਟੀ ਖਾਧੀ, ਪਾਣੀ ਪੀਤਾ ਤੇ ਫਿਰ ਨਾਲ ਬੜੇ ਪ੍ਰੇਮ ਨਾਲ ਗੱਲਾਂ ਕਰਨ ਲੱਗ ਪਿਆ। ਮਾਂ ਨੇ ਉਸ ਨੂੰ ਫਿਰ ਧਨ ਦਿੱਤਾ ਤੇ ਨਾਲ ਹੀ ਦੱਸਿਆ ਕਿ ਪੁੱਤਰ, ਤੇਰੀ ਸੱਸ ਤਾਂ ਉੱਥੇ ਝੁੱਗੀ ਵਿੱਚ ਹੀ ਰਹਿੰਦੀ ਹੈ, ਪਰ ਉਹ ਤਾਂ ਹੁਣ ਸੂਰਨੀ ਬਣ ਗਈ ਹੈ ਤੇ ਗੰਦ ਵਿੱਚ ਹੀ ਮੂੰਹ ਮਾਰਦੀ ਹੈ। ਸਾਰਾ ਕੁਝ ਸੁਣ ਕੇ ਮੁੰਡਾ ਫਿਰ ਵਾਪਸ ਚਲਾ ਗਿਆ ਤੇ ਆਪਣੀ ਪਤਨੀ ਨੂੰ ਸਾਰੀ ਗੱਲ ਜਾ ਦੱਸੀ। ਪਤਨੀ ਨੇ ਪਤੀ ਨੂੰ ਆਖਿਆ, ਹੇ ਸੁਆਮੀ, ਮੈਨੂੰ ਵੀ ਉੱਥੇ ਹੀ ਲੈ ਜਾਵੋ। ਜਦੋਂ ਉਹ ਦੋਵੇਂ ਉੱਥੇ ਪਹੁੰਚੇ ਤਾਂ ਉਸਦੀ ਪਤਨੀ ਰੋਣ ਲੱਗੀ ਤੇ ਆਪਣੀ ਸੱਸ ਦੇ ਪੈਰਾਂ ਵਿੱਚ ਡਿੱਗੀ ਤੇ ਮੁਆਫੀਆਂ ਮੰਗਣ ਲੱਗੀ, ਮਾਂ ਜੀ, ਹੁਣ ਮੈਨੂੰ ਬਖਸ਼ੋ ਤੇ ਮੇਰੀ ਮਾਂ ਨੂੰ ਉਸੇ ਤਰ੍ਹਾਂ ਰਹਿਣ ਦਿਓ। ਮੈਂ ਮਾਂ ਨੇ ਅਰਦਾਸ ਕੀਤੀ ਤੇ ਭਗਵਾਨ ਦਾ ਰੂਪ ਉਹੀ ਸੰਤ ਮਹਾਰਾਜ ਫਿਰ ਉਸ ਥਾਂ 'ਤੇ ਆਏ ਤੇ ਪੁੱਛਣ ਲੱਗੇ, ਮਾਂ ਜੀ, ਕੀ ਤਕਲੀਫ ਹੈ? ਮੁੰਡੇ ਦੀ ਮਾਂ ਨੇ ਕਿਹਾ, ਮਹਾਰਾਜ, ਉਸ ਬੁੱਢੀ ਨੂੰ ਜਿਹੜੀ ਤੁਸੀਂ ਸੂਰਨੀ ਬਣਾਈ ਸੀ, ਪਹਿਲਾਂ ਪਹਿਲੀ ਜੂਨ ਵਿੱਚ ਹੀ ਰਹਿਣ ਦਿਓ। ਬੜੀ ਨਾਂਹ ਨੁੱਕਰ ਕਰਦਿਆਂ ਅਖੀਰ ਮਾਈ ਦੀ ਗੱਲ ਮੰਨ ਕੇ ਉਸ ਨੂੰ ਉਸੇ ਜੂਨ ਵਿੱਚ ਹੀ ਕਰ ਦਿੱਤਾ ਤੇ ਸੰਤ ਜੀ ਮਹਾਰਾਜ ਅਲੋਪ ਹੋ ਗਏ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰ ਦਿਓ।